ਲਾਲ, ਸੁਖਿੰਦਰ ਕੁਮਾਰ ਜੀ, ਸਾਰੇ ਹੀ ਮੇਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।
2.5 ਲੱਖ ਰੁਪਇਆ ਲੈਣਾ ਜੀ ਲੱਡੂਆਂ ਦਾ। ਆ ਬੈਠਾ ਮਗਰ ਨੇ ਸ਼ੋਰੀ ਨਾ ਰੇਤੀ ਮਰਨਾ ਹਲੇ ਤੱਕ ਨਹੀਂ ਆਇਆ, 8 ਸਾਲ ਹੋ ਗਏ। ਪੈਸੇ ਲੈਣੇ 2.5 ਲੱਖ ਰੁਪਏ ਇਹਨਾਂ ਤੋਂ। ਚੋਰ ਨੇ ਸਾਲੇ ਸਾਲੇ ਦੇ ਇਹ ਠੱਕ ਸਾਲੇ ਦੇ।
ਲੋਕ ਸਭਾ ਚੋਣਾਂ ਵਿੱਚ ਸਿਆਸੀ ਪਾਰਟੀਆਂ ਦੇ ਪ੍ਰਚਾਰ ਵਾਲੀਆਂ ਵੀਡੀਓ ਦੇ ਨਾਲ-ਨਾਲ ਵਿਰੋਧ ਵਾਲੀਆਂ ਵੀਡੀਓ ਵੀ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਹਨ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਦੌਰਾਨ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਵਿਅਕਤੀ ਸੁਖਬੀਰ ਸਿੰਘ ਬਾਦਲ ਦੇ ਕਾਫਲੇ ਨੂੰ ਰੋਕ ਕੇ ਪੁਰਾਣੇ ਲੱਡੂਆਂ ਦੇ ਪੈਸੇ ਮੰਗ ਰਿਹਾ ਹੈ। ਜ਼ਿਕਰ ਕਰ ਦਈਏ ਕਿ Sukhvir Badal ਬੀਤੇ ਦਿਨੀ ਬਰਨਾਲਾ ਇਲਾਕੇ ਵਿੱਚ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਸਨ ਅਤੇ ਇਹ ਵੀਡੀਓ ਉਸ ਸਮੇਂ ਦੀ ਦੱਸੀ ਜਾ ਰਹੀ ਹੈ। ਇਹ ਵੀਡੀਓ ਹੁਣ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਹਾਲਾਂਕਿ ਅਦਾਰਾ Baaz TV ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਹੈ ਕਿ ਵੀਡੀਓ ਕਦੋਂ ਦੀ ਹੈ। ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ Sukhvir Badal ਦੀ ਪੰਜਾਬ ਯਾਤਰਾ ਜਾਰੀ ਹੈ ਤੇ ਇਸ ਮੌਕੇ ਕੁਝ ਲੋਕ ਪੋਸਟਰ ਲੈ ਕੇ ਸਾਹਮਣੇ ਆਉਂਦੇ ਹਨ, ਜਿਸ ਉੱਤੇ ਲਿਖਿਆ ਹੁੰਦਾ ਹੈ ਕਿ ਬਰਨਾਲਾ ਅਕਾਲੀ ਦਲ ਦੇ ਦੋ ਠੱਗ ਚੋਰ ਸੰਜੀਵ ਸ਼ੌਰੀ ਅਤੇ ਰਿੰਪੀ ਵਰਮਾ, ਜੋ ਕਿ ਦੋਵੇਂ 2017 ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਮੇਰੀ ਦੁਕਾਨ ਤੋਂ ਲੱਡੂ ਲੈ ਕੇ ਗਏ ਸੀ, ਜਿਨ੍ਹਾਂ ਨੇ 2,65,350 ਰੁਪਏ ਹਾਲੇ ਤੱਕ ਵੀ ਨਹੀਂ ਦਿੱਤੇ। ਇਹ ਲੱਡੂ ਇਹਨਾਂ ਨੇ ਇਹ ਕਹਿ ਕੇ ਲੈ ਲਏ ਸਨ ਕਿ ਇਸ ਦੇ ਪੈਸੇ ਟਰਾਈਜੈਂਟ ਗਰੁੱਪ ਵੱਲੋਂ ਦਿੱਤੇ ਜਾਣਗੇ। ਵਿਧਾਨ ਸਭਾ ਹਾਰਨ ਤੋਂ ਬਾਅਦ ਇਹ ਪੈਸੇ ਹਾਲੇ ਤੱਕ ਵੀ ਨਹੀਂ ਦਿੱਤੇ ਗਏ। ਵੀਡੀਓ ਵਿੱਚ ਪੋਸਟਰ ਲੈ ਕੇ ਖੜੇ ਵਿਅਕਤੀਆਂ ਨੇ Sukhvir Badal ਦੇ ਕਾਫਲੇ ਨੂੰ ਰੋਕਿਆ ਤੇ ਕਿਹਾ ਕਿ ਪਿਛਲੀਆਂ ਚੋਣਾਂ ਵੇਲੇ ਸਾਢੇ 2.5 ਲੱਖ ਰੁਪਈਆ ਰਹਿੰਦੇ ਹਨ, ਪੈਸੇ ਅਜੇ ਤੱਕ ਵੀ ਨਹੀਂ ਦਿੱਤੇ ਗਏ ਹਨ।